ਅੰਬ ਦੀ ਕੇਅਰ ਬਾਰੇ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕਰ ਚੁੱਕੇ ਹਾਂ ਜੀ, ਹੁਣ ਆਪਾਂ ਅੱਗੇ ਇਸ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਅੰਬ ਬਾਰੇ ਗੱਲ ਕਰਾਂਗੇ ਜੀ। ਅੰਬ ਦੇ ਬੂਟੇ ਦੀ ਕੇਅਰ ਕਿੱਦਾਂ ਕਰਨੀ ਆ, ਛੋਟੇ ਬੂਟੇ ਦਾ ਫਲ ਕੀ ਰੱਖਣਾ ਚਾਹੀਦਾ, ਕੀ ਨਹੀਂ ਰੱਖਣਾ ਚਾਹੀਦਾ, ਇਸ ਵਿਸ਼ੇ ਤੇ ਅੱਜ ਗੱਲ ਕਰਾਂਗੇ। ਦੋਸਤੋ, ਇਹ ਮੇਰਾ 2 ਸਾਲ ਦਾ ਬੂਟਾ ਜੀ, ਇਹਦੀ ਗਰੋਥ ਥੋੜ੍ਹੀ ਜਿਹੀ ਘੱਟ ਆ ਤੇ ਪਰ ਇਹਨੂੰ ਬੂਰ ਬਹੁਤ ਆ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਹਰ ਇੱਕ ਟਾਹਣੀ ਤੇ, ਹਰ ਇੱਕ ਨੋਡ ਤੇ ਫਰੂਟ ਆ ਚੁੱਕਿਆ ਜੀ। ਇਹ ਫਰੂਟ ਆਪਾਂ ਨੇ ਲੈਣਾ ਨਹੀਂ ਜੀ। ਅੰਬ ਦੇ ਬੂਟੇ ਨੂੰ ਖਾਸ ਕਰਕੇ ਪਹਿਲੇ 3 ਸਾਲ ਜੇ ਆਪਾਂ ਫਰੂਟ ਨਾ ਲਈਏ, ਉਹ ਬਹੁਤ ਵਧੀਆ ਹੁੰਦਾ। ਇੱਕ ਦਾ ਵੀ ਲਾਲਚ ਜਿਹੜਾ ਆਪਾਂ ਕਰਦੇ ਹਾਂ ਵੀ ਇੱਕ ਬੂਟਾ ਆਪਾਂ ਇੱਕ ਫਲ ਰੱਖ ਲਈਏ ਜੀ ਆਪਾਂ, ਉਹ ਵੀ ਆਪਣੇ ਲਈ ਲਾਲਚ ਹੋ ਜਾਂਦਾ ਤੇ ਉਹ ਵੀ ਬੂਟੇ ਨੂੰ ਨੁਕਸਾਨ ਪਹੁੰਚਾਉਂਦਾ। ਕਿਸ ਹੱਦ ਤੱਕ ਪਹੁੰਚਾਉਂਦਾ, ਇਹ ਸੋਚ ਲਓ ਵੀ ਉਹ ਆ ਕੇ ਅਗਲੇ ਸਾਲ ਦੇ ਵਿੱਚ ਉਹ ਬੂਟਾ ਮਰੂ ਹੀ ਮਰੂ। ਮੈਂ ਜਿੰਨਾ ਕੁ ਤਜਰਬਾ ਮੇਰਾ ਆਪਦਾ ਜਿਹੜਾ ਮੇਰੇ ਫਾਰਮ ਤੇ ਆ, ਉਹ ਇਹ ਦੇਖਿਆ, ਬਹੁਤ ਸੋਹਣੇ ਚੱਲਣ ਵਾਲੇ ਅੰਬ ਦੇ ਬੂਟੇ ਜੇ ਉਹਨਾਂ ਤੋਂ ਪਹਿਲੇ 2 ਸਾਲ ਜਾਂ 3 ਸਾਲ ਦੇ ਵਿੱਚ ਆਪਾਂ ਅੰਬ ਰੱਖ ਲੈਂਦੇ ਹਾਂ ਤੇ ਉਹ ਬੂਟਾ ਅਗਲੇ ਸਾਲ ਨੂੰ ਮਰ ਜਾਂਦਾ, ਕਿਉਂਕਿ ਆਪਣੀ ਜ਼ਮੀਨ ਦੇ ਵਿੱਚ ਓਨੇ ਨਿਊਟ੍ਰੀਸ਼ਨ ਨਹੀਂ ਹੈਗੇ ਜੀ ਜਿੰਨੇ ਅੰਬ ਨੂੰ ਮਿਲਣੇ ਚਾਹੀਦੇ ਆ। ਜ਼ਮੀਨ ਦੇ ਵਿੱਚ ਨਿਊਟ੍ਰੀਸ਼ਨ ਪੂਰੇ ਸੀ, ਪਰ ਜਿਹੜੇ ਲੀਚ ਹੋਣ ਵਾਲੇ ਨਿਊਟ੍ਰੀਸ਼ਨ ਨੇ, ਜਿਹੜੇ ਧਰਤੀ ਦੇ ਵਿੱਚ ਥੱਲੇ ਚਲੇ ਜਾਂਦੇ ਨੇ, ਉਹ ਇਹਨਾਂ ਦੀਆਂ ਜੜ੍ਹਾਂ ਤੋਂ ਇੰਨੇ ਪਹੁੰਚ ਤੋਂ ਬਾਹਰ ਹੋ ਜਾਂਦੇ ਆ ਵੀ ਇਹ ਫਿਰ ਉਹ ਜਜ਼ਬ ਨਹੀਂ ਕਰਦਾ, ਉਹਨਾਂ ਨੂੰ ਚੱਕਦਾ ਨਹੀਂ, ਕਿਉਂਕਿ 3 ਫੁੱਟ ਤੇ ਆਪਣੇ ਜਿਹੜੀ ਹਾਰਡ ਲੇਅਰ ਆ, ਹਾਰਡ ਪੈਨ ਆ, ਉਹ 3, 3.5 ਫੁੱਟ ਤੇ ਆਉਂਦਾ। ਉਹਦੇ ਵਿੱਚ ਸਾਰੇ ਜਿਹੜੇ ਆਪਣੇ ਲੀਚ ਹੋਏ ਮਾਈਕਰੋ ਨਿਊਟ੍ਰੀਐਂਟ, ਨਿਊਟ੍ਰੀਐਂਟ ਨੇ, ਉਹ ਉਸ ਲੇਅਰ ਦੇ ਵਿੱਚ ਆ ਕੇ ਪੈ ਜਾਂਦੇ ਆ। ਤਾਂ ਉੱਥੇ ਜਦੋਂ ਇਹਦੀਆਂ ਜੜ੍ਹਾਂ ਜਦ ਤੱਕ ਪਹੁੰਚਦੀਆਂ ਨਹੀਂ, ਜਦ ਤੱਕ ਅੰਬ ਦੇ ਬੂਟੇ ਨੂੰ ਉਨੀ ਨਿਊਟ੍ਰੀਸ਼ਨ ਨਹੀਂ ਮਿਲਦੀ, ਤੇ ਉਹਦੇ ਨਾਲ ਹੁੰਦਾ ਕੀ ਆ, ਫਿਰ ਅੰਬ ਮਰਨ ਲੱਗ ਜਾਂਦਾ। ਜਿਉਂ ਆਪਾਂ ਪਹਿਲੇ ਸਾਲ ਇਹ ਤੋਂ ਫਲ ਲੈ ਲਿਆ, ਦੂਜੇ ਸਾਲ ਫਲ ਲੈ ਲਿਆ, ਇਹਨੇ ਮਰ ਜਾਣਾ ਜੀ। ਇਸ ਤੋਂ ਸਭ ਤੋਂ ਬੈਟਰ ਕੰਮ ਇਹ ਆ ਵੀ ਆਪਾਂ ਇੱਕ ਬੂਟੇ ਤੋਂ ਇੱਕ ਅੰਬ ਦਾ ਵੀ ਲਾਲਚ ਨਾ ਤੱਕੀਏ ਜੀ, ਪਹਿਲੇ 2 ਜਾਂ 3 ਸਾਲ ਖਾਸ ਕਰਕੇ ਜੀ। ਉਦੋਂ ਬਾਅਦ ਜਿਉਂ ਜਿਉਂ ਬੂਟਾ ਵਧੀ ਜਾਊਗਾ, ਉਹਨੇ ਆਪਦੇ ਹਿਸਾਬ ਨਾਲ ਆਪੇ ਫਲ ਚੱਕੀ ਜਾਣਾ। ਹੁਣ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਵੀ ਕਿੰਨੇ ਅੰਬ ਲੱਗੇ ਹੋਏ ਨੇ ਜੀ ਆਪਣੀ ਵੀਡੀਓ ਨੂੰ। ਮੈਂ ਇਹਦੇ ਵਿੱਚ ਵੀ ਉਹ ਸ਼ਾਰਟ ਪਾ ਦੂੰਗਾ ਵੀ ਜਿਹੜੇ ਆਪਣੇ 5 ਸਾਲ ਦੇ ਬੂਟੇ ਨੇ, ਉਹਨਾਂ ਨੂੰ ਕਿੰਨੇ ਅੰਬ ਲੱਗ ਚੁੱਕੇ ਨੇ ਜੀ। ਹੁਣ ਇਹਦਾ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਅੰਬ ਦੇ ਬੂਰ ਕੱਟਣ ਦਾ ਤਰੀਕਾ ਇਹ ਹੈ ਦੋਸਤੋ, ਤੇ ਜਿਹੜਾ ਜੀ ਆਹ ਅੱਖਾਂ ਨੇ ਜੀ, ਜਿਹੜੀਆਂ ਇੱਥੇ ਅੱਖਾਂ ਆਉਣਗੀਆਂ, ਇਹਨਾਂ ਦੇ ਵਿੱਚੋਂ ਨਵੀਂ ਗਰੋਥ ਸ਼ੁਰੂ ਹੋਣੀ ਆ। ਦੋਸਤੋ, ਜੇ ਆਪਾਂ ਇਹ ਨਾ ਕਟਿੰਗ ਕੀਤੀ, ਨਾ ਤਾਂ ਇਹਨੇ ਵਧਣਾ, ਨਾ ਨਵੀਂ ਗਰੋਥ ਹੋਣੀ ਆ। ਤਾਂ ਇਸ ਕਰਕੇ ਥੋੜ੍ਹਾ ਜਿਹਾ ਦੂਰ ਰੱਖ ਕੇ ਇਹਨੂੰ ਬੂਰ ਨੂੰ ਇੱਥੋਂ ਕੱਟ ਦਿਓ। ਜਿਹੜੀ ਆਹ ਨੋਡ ਆ, ਇਹ ਨਹੀਂ ਖਰਾਬ ਹੋਣੀਆਂ ਚਾਹੀਦੀਆਂ। ਇੱਥੋਂ ਨਵੀਂ ਗਰੋਥ ਚੱਕੂਗਾ ਜੀ, ਉਨਾ ਹੀ ਬੂਟਾ ਇਹ ਸੋਹਣਾ ਬਣੂਗਾ। ਤਾਂ ਸਾਰਾ ਤਕਰੀਬਨ ਬੂਰ ਆਪਣਾ ਜਿਹੜਾ ਹੈ ਜੀ, ਅੱਧਾ ਕੁ ਇੰਚ ਦੂਰ ਰੱਖ ਕੇ ਕੱਟ ਦਿੱਤਾ ਜਾਣਾ ਚਾਹੀਦਾ ਜੀ। ਮੈਂ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਕਰੂੰਗਾ ਜੀ, ਕਈ ਦੋਸਤਾਂ ਨੇ ਪੁੱਛਿਆ ਸੀ ਮੇਰੇ ਤੋਂ ਵੀ ਕਿੰਨਾ ਕੁ ਬੂਰ ਰੱਖ ਲੈਣਾ ਚਾਹੀਦਾ ਪਹਿਲੇ ਸਾਲ, ਦੂਜੇ ਸਾਲ ਤੇ ਪਹਿਲੇ ਸਾਲ ਬੂਟੇ ਤੇ ਜਮਾਂ ਹੀ ਨਾ ਫਰੂਟ ਰੱਖੋ। ਹੁਣ ਤੁਸੀਂ ਆਹ ਦੇਖ ਸਕਦੇ ਹੋ ਜੀ, ਅੰਬ ਬਣਨੇ ਸ਼ੁਰੂ ਹੋ ਚੁੱਕੇ ਸੀ। ਫਲ ਇਹਦੇ ਤੇ ਠਹਿਰਦਾ, ਪੂਰੇ ਵਧੀਆ ਅੰਬ ਲੱਗਦੇ ਜੀ। ਪਰ ਗੱਲ ਕੀ ਹੈ ਜੀ, ਆਪਾਂ ਇਹ ਰੱਖਣਾ ਨਹੀਂ ਹੈ ਜੀ ਬਿਲਕੁਲ ਵੀ, ਕਿਉਂਕਿ ਬੂਟਾ ਹਜੇ ਓਨੇ ਜੋਗਾ ਨਹੀਂ ਹੈਗਾ ਜਿੰਨਾ ਫਰੂਟ ਇਹਦੇ ਤੇ ਆ ਜਾਣਾ। ਜੇ ਹੁਣ ਸਾਰਾ ਫਰੂਟ ਆਪਾਂ ਸੋਚ ਲਈਏ ਵੀ ਇਹਦੇ ਤੇ ਟਿਕ ਜੂਗਾ, ਤਾਂ ਬੂਟਾ ਟੁੱਟ ਕੇ ਡਿੱਗ ਜੂਗਾ ਜੀ। ਤੇ ਇਸ ਲਈ ਆਹ ਕੱਟਣਾ ਬਹੁਤ ਜ਼ਰੂਰੀ ਆ ਜੀ। ਸਾਰਾ ਬੂਰ ਤੇ ਕੱਟ ਦਿਓ ਜੀ। ਇੱਕ ਜਦੋਂ ਆਪਾਂ ਨੇ ਕੋਈ ਵੀ ਕਟਰ ਵਰਤਣਾ ਦੋਸਤੋ, ਉਹਦੇ ਵਿੱਚ ਆਪਾਂ ਨੇ ਕਰਨਾ ਕੀ ਆ, ਕਟਰ ਨੂੰ ਪਹਿਲਾਂ ਸਪਿਰਟ ਨਾਲ ਧੋ ਲੈਣਾ। ਸਪਿਰਟ ਇੱਥੋਂ 10-20 ਰੁਪਏ ਦਾ ਆਪਾਂ ਨੂੰ ਕਿਸੇ ਵੀ ਕੈਮਿਸਟ ਸ਼ਾਪ ਤੋਂ ਮਿਲ ਜਾਂਦਾ। ਇਹਨੂੰ ਚੰਗੀ ਤਰ੍ਹਾਂ ਧੋ ਲਓ, ਸਾਫ਼ ਕਰ ਲਓ। ਉਹਦੇ ਨਾਲ ਹੁੰਦਾ ਕੀ ਹੈ ਜੀ, ਕੋਈ ਵੀ ਕੀਟਾਣੂ ਆ ਉਹ ਗਾਹਾਂ ਇਹਦੇ ਤੋਂ ਨਹੀਂ ਵੱਧਦਾ। ਹੁਣ ਇਹਦੇ ਤੇ ਮੈਂ ਨੀਲੇ ਥੋਥੇ ਦਾ ਤੇ ਜਿਹੜਾ ਪੇਸਟ ਆਪਣਾ ਕਲੀ ਦਾ ਉਹ ਲਾਊਂਗਾ। ਤੇ ਇੱਕ ਗੱਲ ਤੁਸੀਂ ਹੋਰ ਦੇਖਿਓ ਬਾਈ ਜੀ, ਮੈਂ ਇਹਦੇ ਤਣੇ ਤੇ ਕਲੀ ਕਰ ਚੁੱਕਿਆ ਜੀ, ਤੇ ਉਹ ਸਿਰਫ ਇਸੇ ਕਰਕੇ ਕੀਤੀ ਆ ਵੀ ਜਿਹੜੀ ਹੁਣ ਗਰਮੀ ਲੂ ਚੱਲੂਗੀ, ਉਹਦੇ ਵਿੱਚ ਆਪਾਂ ਨੇ ਇਹਦੇ ਤੋਂ ਬਚਾਅ ਲਈ, ਲੂ ਤੋਂ ਬਚਾਅ ਲਈ ਇਹਦੇ ਤਣੇ ਨੂੰ ਆਪਾਂ ਕਲੀ ਕਰ ਦੇਣੀ ਆ। ਕਲੀ ਕਰਨ ਨਾਲ ਹੁੰਦਾ ਕੀ ਹੈ ਜੀ, ਜਿਹੜੀ ਗਰਮ ਹਵਾ ਹੁੰਦੀ ਆ ਉਹ ਇਹਦੀ ਜਿਹੜੀ ਸਕਿਨ ਨੂੰ ਖਰਾਬ ਨਹੀਂ ਕਰਦੀ। ਤੇ ਕਈ ਕੀੜੇ ਮਕੌੜੇ ਇਹੋ ਜਿਹੇ ਹੁੰਦੇ ਆ ਜਿਹੜੇ ਚੜ੍ਹ ਜਾਂਦੇ ਆ ਜੀ ਉੱਤੇ ਇਹਦੇ ਥੱਲੋਂ ਤਣੇ ਤੋਂ, ਤੇ ਉਹ ਤਣੇ ਨੂੰ ਛੇਦ ਕਰਨ ਲੱਗ ਜਾਂਦੇ ਆ, ਜਾਂ ਕਈ ਵਾਰ ਤਣੇ 'ਚ ਗੂੰਦ ਆਉਣ ਲੱਗ ਜਾਂਦੀ ਆ। ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਇਹੀ ਹੁੰਦਾ ਵੀ ਆਪਾਂ ਕਲੀ ਕਰ ਦਈਏ ਜੀ। ਤੇ ਅੰਬ ਦੇ ਜਿਹੜੇ ਬੂਟੇ ਨੇ ਜੀ, ਪਹਿਲੇ 2 ਸਾਲ ਤੁਸੀਂ ਹਰ ਹਾਲਤ ਦੇ ਵਿੱਚ ਉਹਨਾਂ ਤੋਂ ਫਰੂਟ ਕੱਟਣਾ ਹੀ ਕੱਟਣਾ। ਇਹਨੂੰ ਜ਼ਿਆਦਾ ਰਫਲੀ ਆਪਾਂ ਹੱਥਾਂ ਨਾਲ ਨਾ ਤੋੜੀਏ, ਉਹਦੇ ਨਾਲ ਇਹਦੇ ਤੇ ਜ਼ਖਮ ਹੋ ਜਾਂਦਾ। ਅੱਖ ਜੇ ਇੱਥੋਂ ਜ਼ਖਮੀ ਹੋ ਗਈ ਤਾਂ ਬੂਟੇ ਨੇ ਪਿਛਲੀ ਅੱਖ ਤੋਂ ਚੱਲਣਾ, ਗਰੋਥ ਰੁਕ ਜਾਂਦੀ ਆ। ਇਸ ਕਰਕੇ ਦੋਸਤੋ ਬਸ ਕਟਰ ਲੈ ਕੇ ਤੁਸੀਂ ਇੱਕ ਅੱਧਾ ਇੰਚ ਛੱਡ ਕੇ ਜੀ ਇੱਥੋਂ ਤੇ ਨਾਲ ਦੀ ਨਾਲ ਕੱਟ ਦੇਣਾ, ਉਨੀ ਹੀ ਗਰੋਥ ਇਹਦੀ ਜ਼ਿਆਦਾ ਵਧੂਗੀ ਜੀ। ਧੰਨਵਾਦ ਜੀ।